ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ, ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ ਆਪਣੇ ਘਰਾਂ ਵਿੱਚ। ਤੁਸੀਂ ਵੀ ਖੁਸ਼ਹਾਲ ਹੋਵੋਗੇ, ਤੰਦਰੁਸਤ ਹੋਵੋਗੇ। ਜੋ ਵੀ ਆਪਣੇ ਨਾਲ ਜੁੜੀ ਹੋਈ ਹੈ YouTube family ਤੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ। ਆਪਾਂ ਸਵੇਰੇ ਵੀਡੀਓ ਸਟਾਰਟ ਕਰ ਲਈ। ਮੈਂ ਗੁਰਦੁਆਰਾ ਸਾਹਿਬ ਜਾ ਕੇ ਆਈ ਹਾਂ, ਨਾ ਸੈਰ ਕਰਕੇ ਆਈ ਹਾਂ। ਮੈਂ ਸੋਚਿਆ ਚਲੋ ਸਵੇਰੇ ਵੀਡੀਓ ਸਟਾਰਟ ਕਰ ਲਈਏ ਆਪਾਂ। ਫਿਰ ਨਾ ਦਿਨੇ ਧੁੱਪ ਚੜ੍ਹੀ 'ਚ ਬਾਹਰ ਨਹੀਂ ਜਾਇਆ ਜਾਂਦਾ ਤੇ ਨਾ ਵੀਡੀਓ ਬਣਾਈ ਜਾਂਦੀ। ਇੱਧਰ ਆਪਾਂ ਦਿਖਾਉਣੇ ਤੁਹਾਨੂੰ ਆਪਣੇ ਘਰੇ ਕਿੰਨੂ ਮਸੰਮੀਆਂ ਲੱਗੇ ਹੋਏ। ਐਤਕੀ ਮੈਂ ਨਹੀਂ ਖਾਣੀਆਂ ਤਾਂ ਕਿਸੇ ਨੇ ਵੀ ਨਹੀਂ ਖਾਧੀਆਂ। ਜੇ ਮੈਂ ਖਾਂਦੀ ਤਾਂ ਸਾਰੇ ਖਾਂਦੇ।
ਗੱਡੀ ਚਾਬੀ ਮੰਮੀ।
ਐਤਕੀ ਮੈਂ ਨਹੀਂ ਖਾਣੀਆਂ ਸੀ, ਕਿਸੇ ਨੇ ਵੀ ਨਹੀਂ ਖਾਧੀਆਂ ਹੈਗੀਆਂ। ਤੇ ਇੱਧਰ ਫਿਰਦੇ ਆਪਣੇ ਕਤੂਰੇ, ਮਸਤੀ ਕਰਦੇ। ਇਹ ਜਦੋਂ ਇੱਕ ਚੀਜ਼ ਹੁੰਦੀ ਹੈ ਨਾ ਕੋਈ ਇਹਨਾਂ ਨੂੰ ਮਿਲ ਜਾਂਦੀ, ਫਿਰ ਦੋਨੇ ਬਹੁਤ ਜ਼ਿਆਦਾ ਲੜਾਈ ਕਰਦੇ। ਉਹ ਆਪਦੇ ਵੱਲ ਖਿੱਚਦਾ, ਉਹ ਆਪਦੇ ਵੱਲ ਖਿੱਚਦਾ, ਬਾਹਲਾ ਲੜਦੇ ਆ ਸਾਰੀ ਦਿਹਾੜੀ। ਇਹ ਰੌਣਕ ਲਾਈ ਰੱਖਦੇ ਆ ਘਰੇ। ਲਓ ਜੀ, ਆਪਣੇ ਸਮਾਨ ਵਿਹੜੇ 'ਚ ਖਿਲਰਿਆ ਪਿਆ ਸਾਰਾ, ਮਿਸਤਰੀ ਲੱਗੇ ਹੋਣ ਕਾਰਨ। ਬੀਬੀ ਧੋ ਰਹੀ ਹੈ ਕੱਪੜੇ। ਤੇ ਇੱਧਰ ਆਪਾਂ ਤੁਹਾਨੂੰ ਬਾਹਰ ਬੀਹੀ ਦਾ ਵਿਊ ਦਿਖਾਉਣੇ ਆ। ਸਵੇਰੇ ਸਵੇਰੇ ਬਹੁਤ ਸ਼ਾਂਤੀ ਹੁੰਦੀ ਹੈ ਸਾਰੇ ਕਿਤੇ। ਬੀਹੀ 'ਚ ਬਹੁਤ ਸ਼ਾਂਤੀ ਹੈ। ਹੁਣ ਥੋੜ੍ਹੀ ਜਿਹੀ ਠੰਡਾ ਜਿਹਾ ਵੀ ਮੌਸਮ ਹੋਣ ਲੱਗ ਗਿਆ, ਠੰਡ ਵਾਲਾ ਮੌਸਮ ਜਿਹਾ ਵੀ ਹੋਣ ਲੱਗ ਗਿਆ। ਲਓ ਜੀ, ਹੁਣ ਆਪਾਂ ਬਣਾਉਣੇ ਆ ਚਾਹ। ਮੈਂ ਪਾਣੀ ਗਰਮ ਧਰਿਆ ਹੀ ਸੀ, ਹੁਣ ਮੈਂ ਜਾ ਕੇ ਪਾਉਂ ਚਾਹ ਮਿੱਠਾ। ਨਾ ਮੈਂ ਆਪਦੀ ਚਾਹ ਬਣਾਉ, ਨਾ ਇਹ ਭਾਈਆਂ ਵਾਸਤੇ ਚਾਹ ਬਣਾਉਂਗੀ। ਚਾਹ ਮਿੱਠਾ ਆਪਾਂ ਦੇਵਾਂਗੇ ਪਾ। ਇਹ ਮੋਟੀ ਪਲੀ ਦੀ ਚਾਹ ਨਾ ਥੋੜ੍ਹੀ ਜ਼ਿਆਦਾ ਰਝਾਉਣੀ ਪੈਂਦੀ ਹੈ।
ਤੇ ਆਪਾਂ ਨੂੰ ਮਿਸਤਰੀ ਦਾ ਕੰਮ ਹੁਣ ਛੱਡ ਕੇ ਵਿਚਾਲੇ ਜਾਣਾ ਪਊਗਾ, ਕਿਉਂਕਿ ਆਪਣਾ ਭਣੋਈਆ ਹੋਇਆ ਵੋਟਾਂ 'ਚ ਖੜ੍ਹਾ, ਉੱਧਰ ਮਾਮੇ ਦਾ ਪੋਤਾ ਹੋਇਆ ਖੜ੍ਹਾ ਸਰਪੰਚੀ ਦੀਆਂ 'ਚ। ਤੇ ਜਦੋਂ ਮੇਰੀਆਂ ਵੋਟਾਂ ਸੀ ਉਦੋਂ ਉਹ ਡੇਢ ਦੋ ਮਹੀਨੇ ਮੇਰੇ ਕੋਲ ਲਾ ਕੇ ਗਿਆ ਸਾਰੀ ਫੈਮਿਲੀ, ਤੇ ਬਹੁਤ ਸਾਡੀ ਸਪੋਰਟ ਕੀਤੀ ਹੈ ਹਰੇਕ ਚੀਜ਼ ਦੀ। ਤੇ ਸਾਨੂੰ ਬਿਲਕੁਲ ਹੀ ਪਤਾ ਨਹੀਂ ਲੱਗਿਆ ਘਰੇ ਵੋਟਾਂ ਦਾ, ਬੱਚੇ ਸਾਂਭਣ ਦਾ। ਉਹਨਾਂ ਨੇ ਸਾਡੀ ਫੁੱਲ ਸਪੋਰਟ ਕੀਤੀ ਰਹਿ ਕੇ, ਸਾਰੇ ਪਰਿਵਾਰ ਨੇ, ਮੇਰੇ ਭਾਣਜਿਆਂ ਨੇ, ਭਣੋਈਆਂ ਨੇ, ਭੈਣਾਂ ਨੇ, ਕਿਉਂਕਿ ਉਹਨਾਂ ਦੇ ਇਕੱਠ ਆ ਜੀ, ਇਕੱਠਾ ਪਰਿਵਾਰ ਆ, ਅਸੀਂ ਇਕੱਲੇ ਆ। ਤਾਂ ਕਰਕੇ ਉਹ ਸਾਡੇ ਹਰੇਕ ਦੁੱਖ ਸੁੱਖ 'ਚ ਬਹੁਤ ਸਾਥ ਦਿੰਦੇ ਆ। ਸਾਨੂੰ ਇੰਨਾ ਸਹਾਰਾ ਉਹਨਾਂ ਦਾ, ਆਪਦੇ ਭਰਾਵਾਂ ਨਾਲੋਂ ਵੀ ਜ਼ਿਆਦਾ ਸਹਾਰਾ ਗਾ। ਤੇ ਸਾਡਾ ਤਾਂ ਉਹ ਬੋਲ ਥੱਲੇ ਨਹੀਂ ਡਿੱਗਣ ਦਿੰਦੇ। ਜੇ ਅਸੀਂ ਇੱਕ ਗੱਲ ਤੋਂ ਹਾਕ ਮਾਰਦੇ ਹਾਂ ਤਾਂ ਸਾਰਾ ਟੱਬਰ ਹਾਜ਼ਰ ਆ। ਤੇ ਫਿਰ ਆਪਾਂ ਨੂੰ ਵੀ ਮੁਕਰੀ ਨਹੀਂ ਖਾਣੀ ਚਾਹੀਦੀ ਕਿਸੇ ਗੱਲ ਤੋਂ, ਜਦੋਂ ਭੈਣ ਭਾਈ ਆਪਣੀ ਇੰਨੀ ਸਪੋਰਟ ਕਰਦੇ ਹੋਣ। ਮੇਰੇ ਆਪਰੇਸ਼ਨ ਵੀ ਹੋਏ ਨੇ ਦੋ ਵਾਰ, ਤੇ ਤਾਂ ਵੀ ਮੇਰੀਆਂ ਭੈਣਾਂ ਤੇ ਭਾਣਜੇ, ਸਾਰੇ ਪਰਿਵਾਰ ਨੇ ਮੇਰੀ ਮਦਦ ਕੀਤੀ ਹੈ ਬੱਚੇ ਆਉਣ ਵੇਲੇ ਤਾਂ, ਕਿਉਂਕਿ ਸਾਡਾ ਇਕੱਲਾ ਪਰਿਵਾਰ ਆ ਤੇ ਉਹ ਫੈਮਿਲੀ ਆ, ਉਹਨਾਂ ਦਾ ਸਰਦਾ ਘਰੇ। ਤੇ ਮੈਨੂੰ ਤਾਂ ਹੁਣ ਕਹਿੰਦੇ ਸੀ ਵੀ ਤੂੰ ਨਾ ਆਈਂ, ਵੀ ਤੁਸੀਂ ਬਿਮਾਰ ਹੋ, ਚਲੋ, ਪਰ ਫੇਰ ਵੀ ਆਪ ਨੂੰ ਐਂ ਹੁੰਦਾ ਵੀ ਜਦੋਂ ਬੰਦੇ ਨੇ ਇੰਨੀ ਆਪਣੀ ਮਦਦ ਕੀਤੀ ਹੋਵੇ, ਆਪਣਾ ਵੀ ਫਰਜ਼ ਬਣਦਾ ਜਾਣ ਦਾ। ਚਾਹੇ ਮੈਂ ਸਵੇਰੇ ਜਾ ਕੇ ਹਰ ਰੋਜ਼ ਸ਼ਾਮ ਨੂੰ 2 ਘੰਟੇ ਲਾ ਕੇ ਮੁੜ ਆਇਆ ਕਰਾਂ, ਪਰ ਮੈਂ ਜਾਊਂ ਜ਼ਰੂਰ। ਮੈਨੂੰ ਵੀ ਚਾਅ ਆ ਵੀ ਮੇਰਾ ਭਣੋਈਆ ਵੋਟਾਂ 'ਚ ਖੜ੍ਹਾ ਹੋਇਆ, ਨਾ ਹੀ ਮੇਰੇ ਮਾਮੇ ਦਾ ਪੁੱਤ ਹੋਇਆ, ਪੋਤਾ ਹੋਇਆ। ਜਦੋਂ ਮੈਂ ਵੋਟਾਂ 'ਚ ਖੜ੍ਹੀ ਸੀ ਨਾ, ਮੇਰਾ ਮਾਮਾ ਜੀ ਛੋਟਾ ਤਾਂ ਰਹਿ ਕੇ ਗਏ ਕਿੰਨੇ ਦਿਨ, ਤੇ ਹੁਣ ਯਾਦ ਆਉਂਦੀਆਂ ਨੇ ਗੱਲਾਂ। ਤੇ ਵੱਡੇ ਮੇਰੇ ਮਾਮਾ ਜੀ, ਜਦੋਂ ਮੈਂ ਜਿੱਤ ਗਈ ਤਾਂ ਮੈਨੂੰ ਆਪਦੀ ਪੋਤ ਨੂੰਹ ਤੋਂ 100-100 ਦੇ ਨੋਟਾਂ ਦੇ ਹਾਰ ਬਣਾ ਕੇ ਨਾ ਮੇਰੇ ਗਲ 'ਚ ਆ ਕੇ ਪਾਏ, ਕਹਿੰਦੇ ਵੀ ਸਾਡੀ ਭਾਣਜੀ ਜਿੱਤ ਗਈ। ਤੇ ਹੁਣ ਉਹਨਾਂ ਦੀਆਂ ਕਰੀਆਂ ਗੱਲਾਂ ਅੱਜ ਮੈਨੂੰ ਯਾਦ ਆਉਂਦੀਆਂ ਨੇ, ਜਦੋਂ ਮੇਰੇ ਮਾਮੇ ਜੀ ਦਾ ਪੋਤਾ ਖੜ੍ਹਾ ਹੋਇਆ ਤੇ ਨਾਲੇ ਮੇਰਾ ਭਣੋਈਆ ਖੜ੍ਹਾ ਹੋਇਆ। ਆਪਾਂ ਨੂੰ ਆਪਣੇ ਤੋਂ ਵਿਛੜੇ ਵੀ ਯਾਦ ਆਉਂਦੇ ਆ, ਉਹਨਾਂ ਦੀਆਂ ਗੱਲਾਂ ਯਾਦ ਆਉਂਦੀਆਂ ਨੇ ਵੀ ਉਹਨਾਂ ਨੇ ਸਾਡੇ ਲਈ ਕੀ ਕੁਛ ਕੀਤਾ। ਤੇ ਆਪਣਾ ਵੀ ਫਰਜ਼ ਬਣਦਾ, ਆਪਣੇ ਮਾਮੇ ਦੇ ਪੋਤੇ ਦੀ ਵੋਟਾਂ 'ਚ ਵੀ ਜਾਣ ਦਾ ਫਰਜ਼ ਬਣਦਾ। ਉਹ ਵੀ ਆਪਣਾ ਬਹੁਤ ਪਿਆਰ ਕਰਦੇ ਆ। ਜਿੱਤਣਾ ਤਾਂ ਪਰਮਾਤਮਾ ਦੀ ਕਿਰਪਾ ਨਾਲ ਹੁੰਦਾ, ਜਿਹਦੇ ਕਰਮਾਂ 'ਚ ਮੱਥੇ 'ਚ ਲਿਖੀ ਹੁੰਦੀ ਹੈ, ਉਹਨੇ ਜਿੱਤ ਜਾਣਾ ਜੀ। ਆਪਣਾ ਫਰਜ਼ ਬਣਦਾ ਮਦਦ ਕਰਨ ਦਾ। ਭੈਣ ਭਾਈ ਨੂੰ ਇੱਕੋ ਹੀ ਹੌਸਲਾ ਹੋ ਜਾਂਦਾ ਜਦੋਂ ਆ ਕੇ ਨਾਲ ਬੰਦਾ ਖੜ੍ਹ ਜਾਂਦਾ ਵੀ ਮੇਰੇ ਆਪਣੇ ਨਾਲ ਖੜ੍ਹੇ ਆ। ਕੋਈ ਕਿਸੇ ਦੀ ਚੱਕ ਕੇ ਤਾਂ ਵੋਟ ਪਵਾਉਣ ਨਹੀਂ ਲੱਗਿਆ ਹੁੰਦਾ ਵੀ ਆਪਾਂ ਕਿਸੇ ਦੀ ਚੱਕ ਕੇ ਵੋਟ ਪਵਾ ਦਿੰਦੇ ਹਾਂ। ਇਹ ਤਾਂ ਇੱਕ ਆਪਣੇ ਨਾ ਹੌਸਲਾ ਹੋ ਜਾਂਦਾ, ਕੋਈ ਵੀ ਦੁੱਖ ਹੋਵੇ ਫਿਰ ਵੀ ਆਪਣਾ ਭੈਣ ਭਾਈ ਆਪਣੀ ਸਪੋਰਟ 'ਚ ਆ ਕੇ ਖੜ੍ਹ ਜੇ, ਆਪਾਂ ਨੂੰ ਇੱਕ ਹੌਸਲਾ ਜਿਹਾ ਬਣ ਜਾਂਦਾ।
ਤੇ ਮੈਂ ਚਾਹੇ 2 ਘੰਟੇ ਰੋਜ਼ ਲਾ ਕੇ ਆਇਆ ਕਰਾਂ, ਮੇਰੇ ਨਾਨਕੇ ਤੇ ਮੇਰੀਆਂ ਭੈਣਾਂ ਕੋਲ ਕੋਲ ਹੀ ਨੇ, ਇੱਕ ਕੋਈ ਪਿੰਡ ਨਹੀਂ ਵਿਚਾਲੇ ਆਉਂਦਾ ਉਹਨਾਂ ਦੇ। ਤੇ ਅਸੀਂ ਦੋਨਾਂ ਥਾਈਂ ਜਾਵਾਂਗੇ ਤੇ ਇਲੈਕਸ਼ਨ ਦੇ ਵਿੱਚ ਜਾਣਾ ਜ਼ਰੂਰੀ ਆ। ਕੰਮ ਤਾਂ ਹੁੰਦੇ ਰਹਿੰਦੇ ਆ। ਚਲੋ ਜੀ, ਜਿਹਦੇ ਕਰਮਾਂ 'ਚ ਜਿੱਤ ਆ ਉਹਨੇ ਜਿੱਤ ਜਾਣਾ, ਪਰ ਆਪਣਾ ਫਰਜ਼ ਬਣਦਾ ਜਾਣ ਦਾ। ਆਪਾਂ ਬਾਹਰੇ ਦਿਹਾੜੀਆਂ ਨੂੰ ਚਾਹ ਦੇ ਕੇ ਆਉਣੇ ਆ ਜੀ। ਤੇ ਭਾਈ ਇੱਟਾਂ ਘੜ ਰਿਹਾ ਇੱਕ, ਇਹ ਆਲੇ ਦੁਆਲੇ ਲੱਗੀਆਂ ਹੋਈਆਂ ਸੀ, ਉਹ ਪੱਟੀਆਂ ਨੇ ਇੱਟਾਂ। ਤੇ ਇੱਧਰ ਇੱਕ ਭਾਈ ਪੱਟ ਰਿਹਾ ਟੋਆ, ਇਹ ਟੋਆ ਪੱਟ ਰਿਹਾ। ਇੱਥੇ ਆਪਾਂ ਲਾਉਣੇ ਨੇ ਔਲੇ ਦੇ ਦਰਖਤ। ਆਪਣੇ ਔਲੇ ਦੇ ਦਰਖਤ ਸਲੇਟਾਂ ਥੱਲੇ ਆ ਗਏ, ਉਹ ਆਪਾਂ ਇੱਧਰ ਲਾ ਦਿਆਂਗੇ ਪੱਟ ਕੇ ਹੁਣ। ਤੇ ਰੰਗ ਆਪਣਾ ਇੱਕ ਵਾਰ ਹੋ ਗਿਆ, ਹੁਣ ਤਾਂ ਮੁਕੰਮਲ ਹੋ ਗਿਆ ਰੰਗ, ਪਰ ਮਗਰੋਂ ਹੁਣ ਖੁਰਲੀਆਂ ਬਣਾਉਣ ਦੀ ਸਕੀਮ ਹੋ ਗਈ। ਪਹਿਲਾਂ ਐਂ ਸੀ ਵੀ ਮੁੱਲ ਦੀਆਂ ਲਿਆ ਕੇ ਰੱਖ ਲਾਂਗੇ ਢੋਲ ਵੱਢ ਕੇ, ਪਰ ਮੈਨੂੰ ਤਾਂ ਉਹ ਪਸੰਦ ਨਹੀਂ ਆਇਆ ਹੈਗਾ। ਢੋਲਾਂ ਵਾਲਾ ਕੰਮ ਲਿਆਂਦੀਆਂ ਪਈਆਂ ਨੇ ਘਰੇ, ਪਰ ਮੈਨੂੰ ਨਹੀਂ ਵਧੀਆ ਲੱਗੇ। ਮੈਂ ਕਿਹਾ ਕਰਾਉਣੀਆਂ ਨੇ ਤਾਂ ਪੱਕੀਆਂ ਖੁਰਲੀਆਂ ਕਰਾਓ, ਪੈਬੰਦ ਕਰਾਓ, ਵੀ ਇਹ ਤਾਂ ਵਧੀਆ ਨਹੀਂ ਲੱਗਦਾ ਸਿਸਟਮ। ਚਲੋ ਜੀ, ਭਾਈ ਟੋਆ ਕੱਢ ਰਿਹਾ, ਇੱਥੇ ਦਰਖਤ ਲਾ ਦਿਆਂਗੇ ਆਪਾਂ ਇੱਧਰਲੀ ਸਾਈਡ, ਡਿੱਕਾ ਨਹੀਂ ਆਊਗਾ ਕੋਈ। ਦੋ ਔਲੇ ਦੇ ਦਰਖਤ ਨੇ, ਐ ਤੇ ਕੀ ਲੱਗਣਾ ਸੀ ਉਹਨਾਂ ਨੂੰ ਫਲ, ਪਰ ਕੀ ਕਰੀਏ ਹੁਣ ਆਪਾਂ ਨੇ ਐਮਰਜੈਂਸੀ ਪੱਟਣੇ ਪਏ। ਇੱਥੋਂ ਸਾਨੂੰ ਚਾਰ ਪੰਜ ਦਰਖਤ ਕੱਢਣੇ ਪਏ ਨੇ, ਬਾਕੀ ਫਲਦਾਰ ਸੀ ਛੋਟੇ ਬੂਟੇ, ਉਹ ਕੱਢਣੇ ਪਏ ਨੇ। ਬਸ ਜੀ, ਚੱਲੀ ਜਾਂਦਾ ਕੰਮ ਸਾਰਾ। ਇੱਧਰ ਗਮਲੇ ਥੱਲੇ ਲਾ ਕੇ ਰੱਖੇ ਪਏ ਨੇ। ਥੋੜ੍ਹੇ ਥੋੜ੍ਹੇ ਨਾਲ ਹੀ ਕਿੰਨਾ ਕੰਮ ਵੱਧ ਜਾਂਦਾ। ਸਾਨੂੰ ਤਾਂ ਐਂ ਤੀ ਵੀ ਮਾੜਾ ਜਿਹਾ ਸ਼ੈੱਡ ਹੀ ਪਾਉਣਾ ਗਾ, ਪਰ ਕੰਮ ਬਹੁਤ ਜ਼ਿਆਦਾ ਵੱਧ ਗਿਆ। ਡੰਗਰਾਂ ਵਾਸਤੇ ਵੀ ਬਹੁਤ ਖਰਚਾ ਹੋ ਜਾਂਦਾ, ਤੁਸੀਂ ਦੇਖੀ ਜਾਇਓ ਕਿੰਨਾ ਖਰਚਾ ਹੋਊਗਾ।
ਨਾਲੇ ਸਾਡੇ ਕੋਲ ਇਹ ਸਮਾਨ ਨਾ ਘਰੇ ਪਿਆ ਸੀ, ਆਪਣੇ ਉਧਰ ਪਲਾਟ ਚੋਂ ਲਾਹਿਆ ਆਪਾਂ ਸਮਾਨ। ਸਾਡੇ ਕੋਲ ਘਰੇ ਪਿਆ ਤੀ, ਅਸੀਂ ਇਹ ਸਮਾਨ ਕੋਈ ਮੁੱਲ ਨਹੀਂ ਲੈਤਾ ਹੈਗਾ, ਘਰੀਂ ਲਾਹਿਆ ਸਮਾਨ ਪਿਆ ਸੀ। ਲਓ ਜੀ, ਇੱਧਰੋਂ ਵੀਰ ਔਲਾ ਹੁਣ ਪੱਟੂਗਾ। ਕੇਰਾਂ ਮਿਸਤਰੀ ਘਰੇ ਵਾੜ ਲਓ, ਫਿਰ ਤਾਂ ਪਤਾ ਹੀ ਆ ਤੁਹਾਨੂੰ। ਕਹਿੰਦੇ ਵਾੜਨੇ ਵੀ ਔਖੇ ਆ ਘਰੇ, ਲਿਆਉਣੇ ਵੀ ਔਖੇ ਆ ਅਤੇ ਕੱਢਣੇ ਵੀ ਔਖੇ ਆ। ਥੋੜ੍ਹੇ ਥੋੜ੍ਹੇ ਨਾਲ ਫਿਰ ਐਂ ਹੁੰਦਾ ਵੀ ਆਹ ਵੀ ਕਰਵਾ ਲਈਏ, ਆਹ ਵੀ ਕਰਵਾ ਲਈਏ। ਇਹ ਲਿਆਉਣ ਦੀ ਵੀ ਘੋਲ ਵੱਡੀ ਹੋ ਜਾਂਦੀ ਹੈ ਮਿਸਤਰੀਆਂ ਨੂੰ ਘਰੇ। ਲਓ ਜੀ, ਇੱਧਰ ਆ ਗਿਆ ਤੀ ਠੇਲੀ ਵਾਲਾ ਭਾਈ ਆਪਣੇ, ਕੂੜਾ ਉਹ ਪਿਆ ਸੀ ਬਹੁਤ ਇਕੱਠਾ ਹੋਇਆ। ਚਲੋ ਇਹਨੂੰ ਕਿਹਾ ਵੀ ਤੁਸੀਂ ਉੱਧਰ ਆਪਣਾ ਪਲਾਟ ਹੈਗਾ ਉੱਥੇ ਸਿੱਟਿਆ ਹੋਊ ਇਹ ਕੂੜਾ ਸਾਰਾ, ਕਿਉਂਕਿ ਹੁਣ ਮੈਂ ਤਾਂ ਕੰਮ ਨਹੀਂ ਕਰਨਾ, ਨਾ ਬੀਬੀ ਤੋਂ ਚੱਕਿਆ ਜਾਣਾ ਇਹ। ਅਤੇ ਫਿਰ ਆਪਾਂ ਉਹੀ ਗੱਲ ਚੁਕਵਾ ਲਓ, ਜੇ ਨਹੀਂ ਆਪ ਤੋਂ ਹੁੰਦਾ। ਗੰਦ ਤਾਂ ਘਰੇ ਬਹੁਤ ਬੁਰਾ ਲੱਗਦਾ, ਕਿਉਂਕਿ ਸੱਪ ਬਹੁਤ ਜ਼ਿਆਦਾ ਫਿਰਦੇ ਆ। ਜਿਹੜਾ ਸਾਡੇ ਉਹਦੇ ਨੇ ਸੱਪ ਘਰੇ ਆਇਆ ਸੀ, ਉਹ ਸਾਨੂੰ ਥਿਆਇਆ ਨਹੀਂ ਹੈਗਾ, ਇੱਕ ਅਸੀਂ ਮਾਰਤਾ ਸੀ, ਉਹ ਪਤਾ ਨਹੀਂ ਇੱਥੋਂ ਬਾਹਰ ਬੂਰ ਨਿਕਲ ਗਿਆ। ਪਰਸੋਂ ਮੇਰੀ ਭਾਣਜੀ ਕੇ ਸੱਪ ਆ ਗਿਆ, ਅੱਜ ਮੇਰੀ ਨਾਲ ਲੱਗਦੀ ਗੁਆਂਢਣ ਦੇ ਘਰੇ ਆ ਗਿਆ ਸੱਪ। ਉਹਨਾਂ ਦੇ ਘਰੇ ਮੈਂ ਜਾਂਦੀ ਸੀ ਤਾਂ ਜਦੋਂ ਗਈ ਤਾਂ ਉਹਨਾਂ ਦੇ ਡਰਾਇੰਗ ਰੂਮ 'ਚ ਵੜੀ ਜਾਂਦਾ ਸੀ ਸੱਪ। ਮੈਨੂੰ ਤਾਂ ਉੱਥੇ ਹੀ ਭੱਜਣ ਦੇ, ਕੂਕਾਂ ਮਾਰਨ ਦੇ ਸੱਪ ਨੂੰ ਦੇਖ ਕੇ। ਅੱਗੇ ਦਿਖਾਉਣੇ ਤੁਹਾਨੂੰ ਸੱਪ ਵੀ। ਸੱਪ ਬਹੁਤ ਤੇਜ਼ ਸੀ ਜੀ, ਇੰਨਾ ਸੱਪ ਚੱਲਦਾ ਮੈਂ ਕਿਤੇ ਤੇਜ਼ ਨਹੀਂ ਦੇਖਿਆ ਹੈਗਾ। ਉਂਦਾ ਜਿਹਾ ਸੱਪ ਨਹੀਂ ਤੀ ਹੈਗਾ, ਬਹੁਤ ਚਲਾਕ ਸੱਪ ਸੀ। ਦਿਖਾਉਣੇ ਤੁਹਾਨੂੰ ਵੀਡੀਓ 'ਚ। ਚਲੋ ਜੀ, ਜਦੋਂ ਆਪ ਤੋਂ ਨਾ ਹੋਵੇ ਕੰਮ ਤਾਂ ਕਿਸੇ ਤੋਂ ਕਰਵਾ ਲੈਣਾ ਚਾਹੀਦਾ। ਸਿਆਣੇ ਕਹਿੰਦੇ ਹੁੰਦੇ, ਜੇ ਧਨ ਜਾਂਦਾ ਦਿਸੇ ਅੱਧਾ ਦਈਏ ਵੰਡ। ਫਿਰ ਮਜਬੂਰੀ ਬਣ ਜਾਂਦੀ ਹੈ ਆਪਣੀ ਕੰਮ ਕਰਾਉਣ ਦੀ, ਕਿਉਂਕਿ ਕੂੜੇ ਕਬਾੜ ਦੀਆਂ ਦੋ ਤਿੰਨ ਠੇਲੀਆਂ ਹੋ ਜਾਣਗੀਆਂ ਇੱਥੋਂ। ਬਾਕੀ ਜਿਹੜਾ ਵੇਚਣ ਵਾਲਾ ਹੋਊ ਕਬਾੜ ਸਵਾੜ, ਉਹ ਵਿਕ ਜੂਗਾ, ਠੇਲੀ ਵਾਲਾ ਭਾਈ ਲੈ ਜੂਗਾ।
ਅਸੀਂ ਕਿਹਾ ਵੀ ਜੜ ਨਾਲ ਕੱਢ ਲਿਓ ਚੰਗੀ ਤਰ੍ਹਾਂ, ਵੀ ਕਿਤੇ ਜੜ ਨਾ ਕੱਟੀ ਜਾਵੇ ਨਾਲੋਂ, ਫਿਰ ਜੜ ਦਾ ਬਹੁਤ ਔਖਾ ਹੋ ਜਾਂਦਾ, ਨਾ ਲੱਗੇ ਪੌਦਾ। ਵੈਸੇ ਅਸੀਂ ਇੱਧਰ ਹੋਰ ਪੌਦੇ ਲਾਵਾਂਗੇ, ਸੰਘਣਾ ਕਰਾਂਗੇ ਥਾਂ ਨੂੰ, ਹਰੇਵਾਈ ਵਧੀਆ ਲੱਗਦੀ ਹੈ ਘਰੇ। ਲਓ ਜੀ, ਇਹ ਪੱਟ ਲਿਆ ਔਲੇ ਦਾ ਦਰਖਤ ਤੇ ਇਹਨੂੰ ਹੁਣ ਕਰ ਦਿਆਂਗੇ ਖੜਾ, ਚੰਗੀ ਤਰ੍ਹਾਂ ਲਾ ਦਿਆਂਗੇ। ਇੱਕ ਹੋਰ ਆ, ਉਹ ਵੀ ਪੱਟ ਕੇ ਇੱਧਰ ਲਾ ਦਿਆਂਗੇ। ਲਓ ਜੀ, ਇੱਧਰ ਭਾਈ ਕੂੜਾ ਇਕੱਠਾ ਕਰਕੇ ਪਾਈ ਜਾਂਦਾ। ਗਮਲੇ ਉਹਨੇ ਸਾਈਡ ਤੇ ਕਰਤੇ ਸੰਭਰ ਕੇ, ਕੂੜਾ ਠੇਲੀ 'ਚ ਪਾ ਰਿਹਾ। ਪਤਾ ਨਹੀਂ ਸਾਡੇ ਕਿਉਂ ਨਾ ਚੁੱਲ੍ਹੇ ਨੂੰ ਥਾਂ ਨਹੀਂ ਕਿਤੇ ਬਣਦਾ ਹੈਗਾ ਓਟਾ। ਐਡਾ ਘਰ ਆ, ਪਰ ਚੁੱਲ੍ਹੇ ਨੂੰ ਥਾਂ ਨਹੀਂ ਕਿਤੇ ਥਿਆਉਂਦਾ ਸਾਨੂੰ ਵੀ ਕਿੱਥੇ ਓਟਾ ਬਣਾਈਏ, ਕਿੱਥੇ ਚੁੱਲ੍ਹਾ ਬਣਾਈਏ। ਸਾਡੀ ਸੈਟਿੰਗ ਨਹੀਂ ਬਹਿੰਦੀ ਕਿਤੇ ਚੁੱਲ੍ਹਾ ਓਟਾ ਬਣਾਉਣ ਦੀ। ਨਾਲ ਹੁੰਦੇ ਸਫਾਈ ਹੋ ਜੂਗੀ। ਹੁਣ ਦੀਵਾਲੀ ਵੀ ਆਉਂਦੀ ਹੈ, ਸਾਰਾ ਕੂੜਾ ਕਬਾੜ ਪੈ ਜੂਗਾ ਚੱਕ ਕੇ। ਤੇ ਇੱਧਰੋਂ ਆ ਰੋੜੇ ਰੱਪੇ ਜਿਹੜੇ ਫਾਲਤੂ ਨੇ, ਉਹ ਸਾਰੇ ਚੁਕਾ ਦਿਆਂਗੇ। ਲਓ ਜੀ, ਹੁਣ ਆ ਗਏ ਆਪਾਂ ਗਵਾਂਢੀਆਂ ਦੇ ਘਰੇ ਤੇ ਮੇਰੀ ਸਹੇਲੀ ਦੇ ਘਰੇ ਆ ਗਿਆ ਬਾਬਾ। ਮੈਂ ਇਹਨਾਂ ਦੇ ਘਰੇ ਆਈ ਸੀ ਤਾਂ ਇਹਨਾਂ ਦੇ ਡਰਾਇੰਗ ਰੂਮ 'ਚ ਵੜਦਾ ਸੀ ਬਾਬਾ। ਲਓ ਜੀ, ਹੁਣ ਆਪਾਂ ਇਹਦਾ ਸੰਸਕਾਰ ਕਰਕੇ ਆਉਂਦੇ। ਭਾਈ ਬੁਲਾ ਲਿਆ ਸੀ ਅਸੀਂ ਮਾਰਨ ਵਾਸਤੇ, ਪਰ ਉੱਥੇ ਬੈਠਾ ਰਿਹਾ ਹੈ, ਗਾਹਾਂ ਨਹੀਂ ਲੰਘਿਆ ਹੈਗਾ। ਥੋੜ੍ਹਾ ਜਿਹਾ ਸਾਰੇ ਜਾਣੇ ਧਿਆਨ ਰੱਖੋ ਇਹ ਚੀਜ਼ਾਂ ਤੋਂ, ਬਹੁਤ ਹੁਣ ਬਾਹਰੋਂ ਨਿਕਲ ਕੇ ਆਉਂਦੇ ਆ ਗਰਮੀ ਕਾਰਨ। ਲਓ ਜੀ, ਆਪਣੀ ਵੀਡੀਓ ਦਾ ਕਰਦੇ ਹਾਂ ਆਪਾਂ ਐਂਡ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ। ਅਸੀਂ ਦੋਨੇ ਜਾਣੀਆਂ ਜਾਂਦੇ ਨਾਲ ਬਾਬੇ ਨੂੰ ਉਹ ਕਰਨ।
ਚਲੋ ਜੀ, ਆਸ ਗੁਆਂਢ ਹੀ ਕੰਮ ਆਉਂਦਾ ਆਪਾਂ ਨੂੰ ਇੱਕ ਦੂਜੇ ਦੇ। ਇੱਧਰ ਫਿਟਿੰਗ ਵਾਲਾ ਭਾਈ ਆ ਗਿਆ। ਪਾਈਪਾਂ ਆਪਾਂ ਅੰਡਰਗਰਾਊਂਡ ਨਹੀਂ ਪਾਈਆਂ, ਉੱਪਰ ਦੀ ਪਵਾਤੀਆਂ। ਫਿਰ ਐਂ ਤਾਰਾਂ ਜਿਹੀਆਂ ਲਮਕਦੀਆਂ, ਕਹਿੰਦੇ ਵਧੀਆ ਨਹੀਂ ਲੱਗਦੀਆਂ, ਪਾਈਪਾਂ ਵੀ ਪਵਾ ਦਿੰਨੇ ਹਾਂ। ਪੱਖੇ ਪਹਿਲਾਂ ਟੰਗ ਗਏ ਸੀ ਭਾਈ। ਇਹ ਖੁਰਲੀ ਆਪਾਂ ਬਣਾਵਾਂਗੇ ਲੈਂਟਰ ਪਾ ਕੇ, ਉੱਚੀ ਬਣਾਵਾਂਗੇ ਥੋੜ੍ਹੀ ਜਿਹੀ, ਸੈਲਫ ਪਾ ਦਿਆਂਗੇ ਇਹਦੇ ਉੱਤੇ ਲੈਂਟਰ। ਵਿਆਹ ਵਾਲਿਆਂ ਵਾਂਗੂ ਜ਼ੋਰ ਹੋਇਆ ਪਿਆ ਕੰਮ ਦਾ, ਜਦੋਂ ਕਰਦੇ ਨਹੀਂ ਕਰਦੇ ਨਹੀਂ, ਜਦੋਂ ਹੁੰਦਾ ਤਾਂ ਹੀ ਹੁੰਦਾ। ਚਲੋ ਜੀ, ਵੀਡੀਓ ਦਾ ਕਰਦੇ ਐਂਡ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।